Punjab ਦੇ ਪਿੰਡਾਂ 'ਚ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਵਰਤਮਾਨ ਸਮੇਂ punjab ਭਰ ਵਿੱਚ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਪਹਾੜਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਲਗਾਤਾਰ ਭਾਰੀ ਬਰਸਾਤ ਦੇ ਨਾਲ Satluj ਦਰਿਆ ਦੇ ਕੰਢੇ ਜਿਹੜੇ ਵਸ ਰਹੇ ਨੇ ਲੋਕ, ਉਹਨਾਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਇਸ ਟਾਈਮ ਮੌਜੂਦ ਹਾਂ Moga ਦੇ ਪਿੰਡ ਸੰਘੇੜਾ ਦੇ ਵਿੱਚ, ਜਿੱਥੇ ਬਾੜ੍ਹ ਦੇ ਪਾਣੀ ਨਾਲ ਜਿਹੜੇ ਲੋਕ ਹੈ, ਜਿਹੜੇ ਘਰ ਹੈ ਜਿਹੜੇ ਲੋਕਾਂ ਦੇ ਜਿਹੜੇ ਇੱਥੇ ਡੁੱਬੇ ਨਜ਼ਰ ਆ ਰਹੇ ਨੇ। ਲੋਕਾਂ ਦਾ ਜਿਹੜਾ ਸਮਾਨ ਹੈ ਜਿਹੜਾ ਉਹ ਘਰਾਂ ਦੇ ਉੱਪਰ ਜਿਹੜਾ ਰੱਖਿਆ ਜਿਹੜਾ ਤਸਵੀਰਾਂ 'ਚ ਸਾਫ਼ ਦਿਖਾਈ ਦੇ ਰਿਹਾ ਹੈ ਔਰ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਲੋਕਾਂ ਦੇ ਘਰਾਂ ਦੇ ਅੰਦਰ ਤੱਕ ਜਿਹੜਾ ਪਾਣੀ ਜਿਹੜਾ ਇਹ ਜਾਣਾ ਸ਼ੁਰੂ ਹੋ ਗਿਆ। ਔਰ ਦੂਸਰੇ ਪਾਸੇ ਜੇ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਨੇ ਇਸ ਕੰਮ ਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੀਆਂ ਨੇ। ਗੱਲਬਾਤ ਵੀ ਕਰ ਲਵਾਂਗੇ ਇੱਥੋਂ ਦੇ ਜਿਹੜੇ ਲੋਕ ਨੇ, ਵਸਨੀਕ ਨੇ, ਉਹਨਾਂ ਦਾ ਕੀ ਕਹਿਣਾ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਸਵਰਨ ਕੌਰ।
ਕਿਹੜੇ ਪਿੰਡ ਦੇ ਵਸਨੀਕ ਹੋ?
ਸੰਘੇੜਾ ਦੇ ਵਿੱਚ ਰਹਿਣ ਵਾਲੇ ਆ।
ਮਾਤਾ ਜੀ, ਇਹ ਕੀ ਹਾਲਾਤ ਕੀ ਨੇ ਇੱਥੋਂ ਦੇ ਜਿਹੜੇ ਤੁਹਾਡੇ ਪਿੰਡ ਦੇ ਨੇ, ਜਿਹੜੇ ਸੰਘੇੜਾ ਦੇ ਨੇ?
ਹਾਲਾਤ ਵੀ ਤਾਂ ਮਾੜੇ ਹੀ ਹੋਏ ਪਰ ਨਹੀਂ ਤਾਂ ਤੋਂ ਵੀ ਪਰ 14 ਪਾਣੀ ਵਗਣ ਡਿਆ ਹੈ, ਵੀ ਬਹੁਤ ਮੁਸ਼ਕਲ ਹੈ, ਨਾ ਤਾਂ ਤੁਰਨਾ ਨਾ ਤੁਰਨਾ, ਵੀ ਕੰਧਾਂ ਦੜਾ ਪੈ, ਕੰਧਾਂ ਜਿਹੜੀਆਂ ਪਾੜ ਗਈਆਂ ਕੰਧਾਂ ਮਕਾਨਾਂ ਦੀਆਂ, ਬਹੁਤ ਔਖਾ ਕੰਮ ਹੋਇਆ ਪਿਆ।
ਮਾਤਾ ਜੀ, ਕਿੰਨੇ ਕੁ ਘਰ ਹੈ ਜਿਹੜੇ ਅੰਦਰ, ਜਿਹੜੇ ਹੁਣ ਪਿੰਡ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਪਾਣੀ ਦੀ ਮਾਰ ਹੇਠ ਹੈ?
ਘਰ ਤੋਂ ਜਾਂ 25 ਜਾਂ 20 ਕੁ ਹੋਣਗੇ ਇਹਨਾਂ ਕੋਲ।
ਨਹੀਂ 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 ਨਹੀਂ, 120 ਕਰ।
100 ਹੈ 120।
120 ਘਰ ਹੈ ਤੇ ਲੋਕਾਂ ਦਾ ਸਮਾਨ ਜਿਹੜਾ ਛੱਤਾਂ ਦੇ ਉੱਪਰ ਰੱਖਿਆ ਹੋਇਆ।
ਹਾਂਜੀ, ਆ ਉੱਤੇ ਰੱਖਿਆ ਹੈ।
ਹਾਂਜੀ ਹਾਂਜੀ, ਕਈਆਂ ਨੇ ਬਾਹਰ ਕੱਢ ਲਿਆ, ਕਈਆਂ ਨੇ।
ਕੋਈ ਬਾਹਰ ਕੱਢ ਲਿਆ, ਕਈਆਂ ਉਹ ਛੱਤਾਂ ਪਈਆਂ ਸਾਨੂੰ ਤੱਪੜ ਲਾਣ ਛੱਤਾਂ ਦੇ ਵੀ ਸਮਾਨ ਵੀ।
ਮਾਤਾ ਜੀ, ਰੁਪਈਆ ਰੁਪਈਆ ਜੋੜ ਕੇ, ਇੱਕ ਇੱਕ ਪਾਈ ਪਾਈ ਜੋੜ ਕੇ ਅਸੀਂ ਘਰ ਬਣਾਉਂਦੇ, ਪਰ ਅੱਜ ਕਹਿ ਸਕਦੇ ਹਾਂ ਵੀ ਜਿਹੜਾ ਬੰਨ ਦੇ ਕੰਢੇ ਤਾਂ ਅਸੀਂ ਰਾਤਾਂ ਕੱਟਣ ਨੂੰ ਮਜਬੂਰ ਹਾਂ।
ਹਾਂਜੀ, ਮਜਬੂਰ ਹੋਏ ਪਏ ਆ। ਸਾਨੂੰ ਬਹੁਤ ਮੁਸ਼ਕਲ ਹੈ, ਰਾਤ ਨੀਂਦ ਨਹੀਂ ਆਉਂਦੀ ਸਾਰੀ ਰਾਤ ਵੀ, ਹੋਣਾ ਕਿਤੇ ਹੋ ਕੀ ਹਲਾ ਕੀ ਗਿਆ ਹੈ।
ਕਿੱਦਾਂ ਫਿਰ ਦਿੱਕਤਾਂ ਕਿੰਨੀਆਂ ਕੁ ਆ ਰਹੀਆਂ ਹੋਣਗੀਆਂ?
ਦਿੱਕਤਾਂ ਹੀ ਹੈ, ਬਹੁਤ ਮੁਸ਼ਕਲ ਦਿੱਕਤਾਂ ਆ ਰਹੀਆਂ। ਵੀ ਘਰੇ ਰਹਿਣਾ ਸੀ ਕਿ ਸਾਨੂੰ ਬੰਨਾਂ ਤੇ ਰਹਿਣਾ ਪਿਆ, ਤੱਪੜ ਲਾਉਣੇ ਪਏ, ਵੀ ਘਰ ਘਰ ਰਹਿਣਾ ਸੀ, ਆਰਾਮ ਜ਼ਿੰਦਗੀ ਜੀਣਾ ਸੀ। ਵੀ ਹੜ੍ਹ ਆਉਣ ਕਰਕੇ ਸਾਨੂੰ ਬਹੁਤ ਮੁਸ਼ਕਲ ਆ ਗਈ, ਕਿਸੇ ਵੀ ਪੱਠੇ ਡੱਕੇ ਦੇ ਵੀ ਤੁਰਨ ਫਿਰਨ ਦਾ ਵੀ।
ਜਿੱਦਾਂ ਪਸ਼ੂ ਡੰਗਰ ਹੈ, ਤੁਸੀਂ ਇੱਥੇ ਬੈਠੇ ਹੋ, ਸਮਾਨ ਤੁਹਾਡਾ ਜਿਹੜਾ ਉੱਥੇ ਰੁਲਦਾ ਪਿਆ, ਰਾਤਾਂ ਕੱਟਣ ਨੂੰ ਤੁਸੀਂ ਇੱਥੇ ਵੀ ਮਜਬੂਰ ਹੈ।
ਹਾਂਜੀ ਹਾਂ, ਜਿਹੜੇ ਨੂੰਹਾਂ ਪੁੱਤਰ ਸਾਡੇ ਨੇ ਉਹ ਪੇਕੇ ਤੋਂ ਗਏ ਨੇ ਜੀ, ਘਰੇ ਨਿਖੜੇ ਨੇ ਸਾਰੇ ਸਾਰਿਆਂ ਘਰਾਂ ਦੇ ਵੀ, ਕੋਈ ਕਿੱਧਰ ਕੋਈ ਕਿੱਧਰ ਆ।
ਜੇਕਰ ਗੱਲ ਆਪਾਂ ਪ੍ਰਸ਼ਾਸਨ ਦੀ ਕਰੀਏ ਜਾਂ ਸਮਾਜ ਸੇਵੀਆਂ ਦੀ ਗੱਲ ਕਰੀਏ, ਕਿੱਦਾਂ ਦੀ ਇੱਥੇ ਸਹੂਲਤਾਂ ਕਿੱਦਾਂ ਦੀਆਂ ਲੋਕਾਂ ਵੱਲੋਂ ਜਿਹੜੇ ਸਮਾਨ ਇੱਥੇ ਮੁਹੱਈਆ ਕਰਾਈ ਜਾ ਰਹੇ ਜਾਂ ਸਰਕਾਰ ਵੱਲੋਂ ਕੋਈ ਪ੍ਰਬੰਧ ਕੀਤੇ ਹੈ?
ਸਭ ਕੁਝ ਵਧੀਆ ਮਿਲ ਜਾਂਦਾ ਸਮਾਨ ਸਾਨੂੰ, ਵਾਧੂ ਸਮਾਨ
ਮੈਂ ਬੋਲਦਾ, ਮੈਂ ਬੋਲਦਾ।
ਖਾਣੇ ਦਾਣੇ ਦੀ ਗੱਲ ਕਿੱਦਾਂ ਹੈ?
ਵਾਧੂ ਵਾਧੂ।
ਤੁਸੀਂ ਕੀ ਕਹੋਗੇ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਸੰਘੇੜਾ ਹੈ ਜੀ।
ਕੀ ਹਾਲਾਤ ਕੀ ਅੰਦਰ ਪਿੰਡ ਦੇ?
ਹਾਲਾਤ ਤਾਂ ਪਿੰਡ ਦੇ ਬਹੁਤ ਮਾੜੇ ਆ ਜੀ। ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ। ਕਈਆਂ ਦੀਆਂ ਛੱਤਾਂ ਡਿੱਗ ਪਈਆਂ, ਕਈਆਂ ਦੀਆਂ ਕੰਧਾਂ ਡਿੱਗ ਗਈਆਂ, ਕਈਆਂ ਦਾ ਸਮਾਨ ਰੁੜ ਗਿਆ ਜੀ। ਹਾਲਾਤ ਤਾਂ ਮਾੜੇ ਆ ਜੀ।
ਕਿੰਨੇ ਕੁ ਘਰ ਹੈ ਜਿਹੜੇ ਪਾਣੀ ਦੀ ਮਾਰ ਹੇਠਾਂ ਅੰਦਰ?
120 ਘਰ ਆ ਜੀ।
ਸਮਾਨ ਵੀ ਲੋਕਾਂ ਦਾ ਅੰਦਰ ਹੈ।
ਹਾਂਜੀ ਹਾਂਜੀ, ਸਮਾਨ ਵੀ ਅੰਦਰ ਹੈ।
ਪਰ ਪ੍ਰਸ਼ਾਸਨ ਵੱਲੋਂ ਜਿਹੜਾ ਰੈਣ ਬਸੇਰਾ ਬਣਾ ਕੇ ਦਿੱਤਾ ਹੈ, ਲੋਕਾਂ ਨੂੰ ਕਿਹਾ ਗਿਆ ਕਿ ਜਿਹੜੇ ਲੋਕ ਆ, ਜਿਹੜੇ ਪਿੰਡ ਵਾਲੇ, ਘਰਾਂ ਵਾਲੇ, ਜਿਹੜੇ ਉੱਥੇ ਜਾ ਕੇ ਰਹਿਣ, ਪਰ ਬੰਨ ਦੇ ਕੰਢੇ ਕਿਉਂ ਰਹਿਣਾ ਪੈ ਰਿਹਾ ਇਹਨਾਂ ਨੂੰ?
ਮਜਬੂਰ ਕਰਨ, ਮਜਬੂਰੀ ਕਰਨ।
ਕੀ ਮਜਬੂਰੀ?
ਮਜਬੂਰੀ ਇਹ ਹੈ ਜੀ, ਉੱਥੋਂ ਬਾਰਿਸ਼ਾਂ ਹੋ ਜਾਂਦੀਆਂ, ਕਮਰੇ ਓਨੇ ਕੁ ਆ, ਸਕੂਲ ਵੀ ਲੱਗਦੇ ਆ ਬੱਚਿਆਂ ਦੇ, ਅਤੇ ਇੰਨੀ ਪਬਲਿਕ ਕਿੱਥੇ ਸਕੂਲ ਦੇ ਵਿੱਚ ਰਵੇ ਜੀ। ਮਜਬੂਰ ਕਾਰਨ ਬੰਨ 'ਤੇ ਰਹਿਣਾ ਪੈਂਦਾ ਪਿਆ ਜੀ।
ਖਾਣੇ ਦਾਣੇ ਦੀ ਗੱਲ ਕਰੀਏ ਤਾਂ ਖਾਣਾ ਦਾਣਾ ਕਿੱਦਾਂ ਹੈ?
ਮਿਲ ਰਿਹਾ ਜੀ, ਸਭ ਕੁਛ ਆ ਰਿਹਾ, ਪ੍ਰਸ਼ਾਸਨ ਵੱਲੋਂ ਤਾਂ ਨਹੀਂ ਆ ਰਿਹਾ, ਲੋਕ ਸੇਵਾ ਕਰ ਰਹੇ ਆ।
ਪਿੰਡਾਂ
ਲੋਕ ਸੇਵਾ ਕਰ ਰਹੇ
ਹਾਂਜੀ ਹਾਂਜੀ
ਵੀ ਪਿੰਡਾਂ ਵਾਲੇ ਆ ਰਹੇ ਨੇ।
ਆ, ਮਿਲ ਰਿਹਾ ਸਾਰਾ ਕੁਝ।
ਹਾਂਜੀ ਹਾਂਜੀ, ਮਿਲ ਰਿਹਾ ਜੀ, ਮਿਲ ਰਿਹਾ।
ਪਾਣੀ ਦਾ ਪੱਧਰ ਕਿੱਦਾਂ ਹੈ?
ਪਾਣੀ ਦਾ ਪੱਧਰ ਜੀ ਸਵੇਰੇ ਤਾਂ ਘਟਿਆ ਸੀ, ਹੁਣ ਫਿਰ ਵਧੀ ਜਾਂਦਾ ਜੀ।
ਫਿਰ ਵਧੀਆ ਰਿਹਾ।
ਹਾਂਜੀ ਹਾਂਜੀ।
ਹੋਰ ਕੀ ਕੀ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਬਸ ਆਹੀ ਹੈ ਵੀ ਲਾਈਟ ਦੀ ਪ੍ਰੋਬਲਮ। ਲਾਈਟ ਤਾਂ ਚਲੋ
ਲਾਈਟ ਤਾਂ ਜਾ ਹੀ ਨਹੀਂ ਸਕਦੀ ਉਹਦੇ ਪਾਣੀ ਦੇ ਵਿੱਚ।
ਪਾਣੀ ਦੇ ਵਿੱਚ ਜਾ ਹੀ ਨਹੀਂ ਸਕਦੀ ਲਾਈਟ ਤਾਂ।
ਹੋਰ ਕੀ ਕੀ ਪਰੇਸ਼ਾਨੀ ਆ ਰਹੀ?
ਹੋਰ ਤਾਂ ਕੋਈ ਪਰੇਸ਼ਾਨੀ ਨਹੀਂ।
ਹੋਰ ਕੋਈ ਪਰੇਸ਼ਾਨੀ ਨਹੀਂ।
ਹੋਰ ਕੋਈ ਨਹੀਂ।
ਤੁਹਾਨੂੰ ਕੀ ਲੱਗ ਰਿਹਾ, ਕਿੰਨੀ ਕੁ ਦਿੱਕਤਾਂ ਆ ਰਹੀਆਂ ਪਾਣੀ ਦੇ ਵਿੱਚ, ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਹੈਗੀਆਂ?
ਨਹੀਂ ਨਹੀਂ ਨਹੀਂ, ਤੂੰ ਬੋਲ ਪਿਆ।
ਦਿੱਕਤਾਂ ਤਾਂ ਬਹੁਤ ਜ਼ਿਆਦਾ ਨੇ।
ਕੀ ਕੀ ਦਿੱਕਤਾਂ?
ਦਿੱਕਤਾਂ ਮਾਲ ਪਸ਼ੂ ਤਾਂ ਹੈਗਾ ਥੋੜ੍ਹਾ ਜਿਹਾ, ਚਲੋ ਲਾਉਣਾ ਜਾਣਾ ਔਖਾ, ਬਾਕੀ ਸਮਾਨ ਤਾਂ ਵਾਧੂ ਮਿਲੀ ਜਾਂਦਾ, ਪੱਠਾ ਡੱਕਾ ਤੂੜੀ ਬਹੁਤ ਕੁਝ ਖਾਲ ਖੁਲ ਮਿਲੀ ਜਾਂਦੀ ਹੈ, ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੋਈ ਜਾਂਦਾ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਹੋਈ ਜਾਂਦਾ।
ਇੱਥੇ ਰਾਤਾਂ ਨੂੰ ਰਹਿਣਾ ਬੜਾ ਔਖਾ ਲੱਗਦਾ ਵਾ।
ਹਾਂਜੀ, ਹੋ ਗਿਆ ਤਾਂ ਔਖਾ ਹੀ, ਹੁਣ ਕੀ ਕਰੀਏ ਫਿਰ, ਮਾਰੀ ਦਾ ਫਿਰ ਸਮਾਨ ਤਾਂ ਵੀ ਇੱਥੇ ਰੱਖਿਆ ਹੈ ਵੀ ਆਉਣ ਜਾਣ, ਚਲੋ ਇੱਥੇ ਚੋਰ ਹੀ ਬਹੁਤ ਜ਼ਿਆਦੇ ਆ, ਵੀ ਸਾਡਾ ਸਮਾਨ ਮਗਰ ਚੱਕਿਆ ਨਾ ਜਾਏ, ਇਸ ਕਾਰਨ ਥੋੜ੍ਹਾ ਜਿਹਾ ਇੱਥੇ ਨੇੜੇ ਬੈਠੇ ਆ, ਚੱਲ ਇੱਥੇ ਗੇੜਾ ਮਾਰੀਦਾ ਬੇੜੀ 'ਤੇ ਜਾ ਕੇ ਆਹੀ ਬਸ।
ਆ ਰਿਹਾ ਪ੍ਰਸ਼ਾਸਨ ਪੂਰਾ ਤੁਹਾਡੇ ਕੋਲ ਸਮਾਨ ਲੈ ਕੇ ਆ ਰਿਹਾ?
ਨਹੀਂ, ਪ੍ਰਸ਼ਾਸਨ ਹੀ ਆ ਰਿਹਾ ਵਾ, ਉਹ ਸੰਗਤ ਗੁਰੂ ਆ ਰਹੀ ਵਾਧੂ ਵੀ ਲੋਕ ਸੇਵਾ ਕਰਦੇ ਆ।
ਬਿਲਕੁਲ, ਇਹ ਲੋਕ ਨੇ ਜਿਹੜੇ ਪਿੰਡ ਸੰਘੇੜਾ ਦੇ ਲੋਕ ਨੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਹੈ ਉਹ ਜਿਹੜੀ ਮਿਲ ਰਹੀ ਹੈ, ਔਰ ਦੂਸਰੇ ਪਾਸੇ ਜਿਹੜੇ ਸਮਾਜ ਸੇਵੀ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਕਿਉਂਕਿ ਆਹ ਤਸਵੀਰਾਂ ਤੁਹਾਨੂੰ ਮੈਂ ਇੱਕ ਵਾਰ ਫਿਰ ਸਾਂਝੀਆਂ ਕਰ ਦੇਵਾਂ, ਕਿਉਂਕਿ ਜਿਹੜੇ ਲੋਕ ਨੇ ਜਿਹੜੇ ਬੰਨ੍ਹ ਦੇ ਕੰਢੇ ਜਿਹੜੇ ਬੈਠੇ ਨੇ, ਉਹਨਾਂ ਦੇ ਲਈ ਸੇਵਾ ਦੇ ਲਈ ਜਿਹੜੇ ਲਗਾਤਾਰ ਸਮਾਜ ਸੇਵੀ ਇੱਥੇ ਪਹੁੰਚ ਰਹੇ ਨੇ। ਲੰਗਰ ਦੀ ਗੱਲ ਕੀਤੀ ਜਾਵੇ ਜਾਂ ਪਸ਼ੂਆਂ ਦੇ ਲਈ ਜਿਹੜੇ ਚਾਰੇ ਦੀ ਗੱਲ ਕੀਤੀ ਜਾਵੇ, ਅਚਾਰ ਦੀ ਗੱਲ ਕੀਤੀ ਜਾਵੇ ਜਾਂ ਹੋਰ ਸੁੱਕਾ ਰਾਸ਼ਨ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਲੋਕਾਂ ਲਈ ਜਿਹੜੇ ਪ੍ਰਸ਼ਾਸਨ ਵੱਲੋਂ ਜਾਂ ਸਮਾਜ ਸੇਵੀਆਂ ਵੱਲੋਂ ਲਗਾਤਾਰ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਨੇ। ਭੈਣ ਜੀ, ਕਿੱਥੋਂ ਆਏ ਤੁਸੀਂ?
ਅਸੀਂ ਸੰਘੇੜੇ ਪਿੰਡ ਦੇ ਹੀ ਹਾਂ, ਇੱਥੋਂ ਦੇ ਹੀ ਹਾਂ।
ਇੱਥੋਂ ਦੇ ਹੋ ਤੁਸੀਂ?
ਹਾਂਜੀ।
ਕੀ ਹਾਲਾਤ ਕੀ ਅੰਦਰਲੇ ਜੀ?
ਹਾਲਾਤ ਬਹੁਤ ਹੀ ਮਾੜੇ ਆ, ਇੱਕ ਅਸੀਂ ਰੋ ਕੇ ਦੱਸ ਨਹੀਂ ਸਕਦੇ। ਇਸ ਟਾਈਮ 35 ਕਿੱਲੇ ਝੋਨਾ ਸਾਡਾ ਮਰ ਚੁੱਕਾ। ਅਸੀਂ ਜੱਟ ਜ਼ਿਮੀਂਦਾਰ ਹੁੰਦੇ ਹਾਂ। ਹਰ ਇੱਕ ਬੰਨੇ ਸਹੂਲਤ ਹਰ ਇੱਕ ਨੂੰ ਮਿਲ ਜਾਂਦੀ, ਕਿਉਂਕਿ ਸਾਡਾ ਪਾਣੀ ਸਿਰਫ ਘਰ ਨਹੀਂ ਹੈਗਾ, ਪਰ ਸਾਡਾ ਖਾਣ ਦਾ ਇੱਥੇ ਖਾਣ ਪੀਣ ਨੂੰ ਸਾਰਾ ਕੁਝ ਇੱਧਰੋਂ ਹੀ ਆਉਂਦਾ। ਹੁਣ ਅਸੀਂ ਸੋਚਦੇ ਹਾਂ ਕਿੱਧਰ ਜਾਵਾਂਗੇ। ਚੱਲ ਹੁਣ ਸਾਨੂੰ ਰਾਸ਼ਨ ਮਿਲਣ ਦਿਆ, ਅਸੀਂ ਲਵਾਂਗੇ। ਅਗਾਂਹ ਸਾਡੇ ਆਉਣ ਵਾਲੇ 6 ਮਹੀਨੇ ਕਿਸ ਤਰ੍ਹਾਂ ਕੱਢਾਂਗੇ? ਇਹ ਸਮਾਜ ਸੇਵਕ ਆਉਂਦੇ ਆ ਜਿਹੜੇ ਸਿੱਖ ਜਥੇਬੰਦੀਆਂ ਸਮਾਨ ਨੂੰ, ਉਹਦੇ ਸਮਾਜਿਕ ਕੋਈ ਨਹੀਂ ਮਿਲੀ ਸਹੂਲਤ ਵੀ ਕੋਈ ਵੀ ਮਿਲੀ ਹੋਵੇ ਸਰਕਾਰ ਵੱਲੋਂ ਨਾ।
ਕੋਈ ਸਹੂਲਤ ਨਹੀਂ ਮਿਲੀ। ਕੀ ਅਪੀਲ ਕੀ ਕਰੋਗੇ?
ਅਪੀਲ ਅਸੀਂ ਇਹ ਕਰਦੇ ਕਿ ਸਾਡੇ ਆਉਣ ਵਾਲੇ ਜਿਹੜਾ 6 ਮਹੀਨੇ ਕਣਕ ਤੱਕ ਸਾਡਾ ਵੀ ਖਰਚਾ ਚੁੱਕਿਆ ਜਾਵੇ। ਅਸੀਂ ਬੱਚੇ ਪਾਲਣੇ ਆ, ਕਿਸ ਤਰ੍ਹਾਂ ਪਾਲਾਂਗੇ? ਸਾਡੇ ਬੱਚਿਆਂ ਦੀ ਫੀਸ 3-3 4-4 ਸਾਲ ਤੋਂ ਜਮ੍ਹਾਂ ਹੋਈ ਪਈ ਹੈ। ਅਸੀਂ ਆਖਿਆ ਐਰਕੀ ਦੇਵਾਂਗੇ, ਐਰਕੀ ਦੇਵਾਂਗੇ, ਹਰ ਵਾਰੀ ਸਾਡੇ ਨਾਲ ਇੱਦਾਂ ਹੀ ਹੁੰਦਾ।
ਬੰਨ ਤੇ ਰਹਿਣਾ ਬੜਾ ਔਖਾ ਹੈ, ਕਿਉਂਕਿ ਰਾਤਾਂ ਕੱਟਣੀਆਂ, ਬੱਚੇ ਵੀ ਹੈਗੇ ਤੁਹਾਡੇ ਨਾਲ ਛੋਟੇ ਛੋਟੇ, ਬਹੁਤ ਦਿੱਕਤਾਂ ਆਉਂਦੀਆਂ ਹੋਣੀਆਂ।
ਹਾਂਜੀ, ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ।
ਕਿੰਨੇ ਕੁ ਦਿੱਕਤਾਂ ਆਉਂਦੀਆਂ?
ਇੱਕ ਤਾਂ ਹੁਣ ਬਿਮਾਰੀਆਂ ਫੈਲਣਗੀਆਂ ਵੱਖਰੀਆਂ, ਅਤੇ ਜਿਹੜਾ ਸਾਨੂੰ ਗਾੜੀ ਦਿਸਣ ਨਹੀਂ ਦਿਆ ਵੀ ਅਸੀਂ ਗਾੜੀ ਕੀ ਕਰਕੇ ਖਾਵਾਂਗੇ, ਜਾਂ ਸਾਡੇ ਕੋਈ ਸਰਕਾਰੀ ਨੌਕਰੀ ਹੋਵੇ ਉਹਦੇ ਕਰਕੇ ਵੀ ਅਸੀਂ ਖਾ ਸਕਦੇ ਹਾਂ। ਅਸੀਂ ਇਹੀ ਕਮਾਉਣਾ, ਇਹੀ ਖਾਣਾ।
ਪਾਣੀ ਵੀ ਹੁਣ ਜਿਹੜਾ ਲਗਾਤਾਰ ਵੱਧ ਰਿਹਾ ਹੈ, ਲੋਕ ਸਮਾਨ ਹੈ ਜਿਹੜੇ ਕੋਠਿਆਂ ਤੇ ਲੈ ਕੇ ਬੈਠੇ, ਇੱਕ ਪਾਸੇ ਸਮਾਨ ਕੋਠਿਆਂ ਤੇ, ਦੂਜੇ ਪਾਸੇ ਤੁਸੀਂ ਬੰਨਾਂ ਤੇ।
ਬਹੁਤ ਮੁਸ਼ਕਲ ਆ, ਕੁਝ ਕਹਿ ਨਹੀਂ ਸਕਦੇ ਹੁਣ, ਇਹ ਹੁਣ ਰੱਬ ਦੇ ਵੱਸ ਆ।
ਬਿਲਕੁਲ, ਇਹ ਲੋਕ ਨੇ ਜਿਹੜੇ ਲੋਕਾਂ ਦਾ ਦਰਦ ਹੈ ਜਿਹੜਾ ਦੱਸ ਰਹੇ ਨੇ ਲੋਕ ਇੱਥੋਂ ਦੇ ਕਿ ਸਮਾਨ ਹੈ ਜਿਹੜਾ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਇੱਥੇ ਪਹੁੰਚ ਰਿਹਾ, ਪਰ ਕਿਤੇ ਨਾ ਕਿਤੇ ਇਹਨਾਂ ਵੱਲੋਂ ਜ਼ਰੂਰ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਸਾਡੀ ਫਸਲ ਹੈ ਜਿਹੜੀ ਖਰਾਬ ਹੋਈ ਹੈ, ਉਹਦੇ ਲਈ ਜਿਹੜਾ ਬਣਦਾ ਜਿਹੜਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਬਾਬਾ ਜੀ ਵੀ ਇੱਥੇ ਪਹੁੰਚੇ ਨੇ, ਆਪਣਾ ਜਿਹੜਾ ਸਮਾਨ ਲੈ ਕੇ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕਿੱਥੋਂ ਆਏ ਬਾਬਾ ਜੀ ਤੁਸੀਂ?
ਅਸੀਂ ਜੀ Moga ਜ਼ਿਲ੍ਹਾ ਪਿੰਡ ਧਰਮਕੋਟ ਤੋਂ ਆਏ ਜੀ।
ਕੀ ਲੈ ਕੇ ਆਏ ਤੁਸੀਂ?
ਅਸੀਂ ਜ਼ਰੂਰੀ ਜਿਹੜੀਆਂ ਵਸਤੂਆਂ ਮੰਨ ਲਓ ਲੇਡੀਜ਼ ਦੇ ਲਈ ਸੀ ਜਾਂ ਛੋਟੇ ਬੱਚਿਆਂ ਦੇ ਲਈ ਕੋਈ ਜ਼ਰੂਰੀ ਕੱਪੜੇ ਚਾਹੀਦੇ ਸੀਗੇ ਜਾਂ ਕੋਈ ਹੋਰ ਉਹਨਾਂ ਨੂੰ ਕੋਈ ਪਰਸਨਲ ਸਮਾਨ ਚਾਹੀਦਾ ਸੀ ਜਾਂ ਮੈਡੀਸਨ ਚਾਹੀਦੀ ਸੀ, ਉਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਆਏ ਹਾਂ।
ਬਾਬਾ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਜਿੱਦਾਂ ਲੋਕ ਕਹਿ ਰਹੇ ਹੈ ਬੰਨ੍ਹ ਤੇ ਜਿਹੜੇ ਬੈਠੇ ਹੈ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਇਹਨਾਂ ਨੂੰ, ਪਰ ਲੋਕ ਕਹਿ ਰਹੇ ਵੀ ਸਾਨੂੰ ਇੱਥੇ ਕੁਝ ਮਿਲ ਨਹੀਂ ਰਿਹਾ ਖਾਣ ਪੀਣ ਨੂੰ। ਲਗਾਤਾਰ ਸਮਾਜ ਸੇਵੀ ਜਿਹੜੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚ ਰਹੇ ਨੇ, ਆਪਣਾ ਜਿਹੜਾ ਰਾਸ਼ਨ ਲੈ ਕੇ ਪਹੁੰਚ ਰਹੇ ਜਾਂ ਹੋਰ ਚੀਜ਼ਾਂ ਲੈ ਕੇ ਪਹੁੰਚ ਰਹੇ, ਕਾਰਨ ਕੀ ਸਮਝ ਰਹੇ ਹੋ?
ਨਹੀਂ, ਇੱਦਾਂ ਨਾ ਜੀ, ਐਕਚੁਅਲੀ ਵੀਰੇ ਸਮਾਨ ਸਾਰਿਆਂ ਤੱਕ ਪਹੁੰਚ ਚੁੱਕਿਆ ਵਾ ਆਲਰੇਡੀ। ਸਮਾਨ ਹਰ ਇੱਕ ਘਰ ਤੱਕ, ਇਕੱਲੇ ਇਕੱਲੇ ਜੀਅ ਤੱਕ ਸਮਾਨ ਤਾਂ ਪਹੁੰਚ ਚੁੱਕਿਆ ਵਾ। ਉਹ ਠੀਕ ਆ ਵੀ ਹੁਣ ਇੱਥੇ ਸਮਾਨ ਦੀ ਕੋਈ ਲਿਮਟ ਨਹੀਂ ਹੈ, ਦੇਣ ਵਾਲਿਆਂ ਦੀ ਨਹੀਂ ਕੋਈ ਹੈ, ਦੇਣ ਵਾਲੇ ਦੇਈ ਜਾਣ ਡੇ ਆ ਅਤੇ ਲੈਣ ਵਾਲੇ ਤਾਂ ਕੋਈ ਝੂਠ ਵੀ ਬੋਲੀ ਜਾਂਦਾ ਵਾ ਵੀ ਮੈਨੂੰ ਮਿਲਿਆ ਨਹੀਂ, ਪਰ ਪਹੁੰਚ ਹਰ ਇੱਕ ਕੋਨੇ ਕੋਨੇ ਤੱਕ ਪਹੁੰਚਾ ਦਿੱਤਾ ਪੰਜਾਬੀਆਂ ਨੇ। ਇਹ ਨਹੀਂ ਗੱਲ ਹੈ ਸੇਵਾਦਾਰਾਂ ਨੇ ਪਹੁੰਚਾਇਆ ਨਹੀਂ। ਕੋਈ ਇਹੋ ਜਿਹਾ ਘਰ ਕੋਈ ਬਾਂਹ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਵੀ ਸਾਡੇ ਤੱਕ ਸਮਾਨ ਨਹੀਂ ਪਹੁੰਚਿਆ। ਅਸੀਂ ਆਪ ਕਹਿ ਕਹਿ ਕੇ ਹੁਣ ਤਾਂ ਸੇਵਾਦਾਰਾਂ ਨੂੰ ਰੋਕ ਰਹੇ ਹਾਂ ਵੀ ਇੱਥੇ ਰਸਦਾਂ ਖਾਣ ਪੀਣ ਵਾਲਾ ਸਮਾਨ ਜਿਹੜਾ ਨਾ ਪਹੁੰਚਾਓ, ਉਹੀ ਤੁਸੀਂ ਪੈਸਾ ਸੇਵ ਰੱਖੋ। ਮੈਂ ਅੱਗੇ ਆਪਣੀ ਪੋਸਟ ਦੇ ਵਿੱਚ ਫੇਸਬੁੱਕ ਦੇ ਉੱਤੇ ਵੀ ਇਹ ਬੇਨਤੀ ਕੀਤੀ ਸੀ ਸੰਗਤ ਨੂੰ ਵੀ ਜਿਹੜਾ ਆਪਣਾ ਤੁਸੀਂ ਸਮਾਨ ਆ ਉਹ ਇੱਥੇ ਨਾ ਭੇਜਣ ਦੀ ਬਜਾਏ ਤੁਸੀਂ ਉਹ ਪੈਸਾ ਸੇਵ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਇਹਨਾਂ ਘਰਾਂ ਦੇ ਵਿੱਚੋਂ ਪਾਣੀ ਉਤਰਦਾ ਆ, ਉਦੋਂ ਆਪਾਂ ਨੂੰ ਇਹਨਾਂ ਘਰਾਂ ਦੀ ਸਫਾਈ ਕਰਨ ਦੇ ਲਈ ਜਾਂ ਖੇਤੀ ਦੀ ਭਰਪਾਈ ਕਰਨ ਦੇ ਲਈ ਇਹਨਾਂ ਨੂੰ ਚੰਗੇ ਬੀਜ ਆਪਾਂ ਮੁਹੱਈਆ ਕਰਕੇ ਦਈਏ, ਆਪਣੇ ਟਰੈਕਟਰ ਆਪਾਂ ਸੇਵਾ ਦੇ ਵਿੱਚ ਲਈਏ ਜਾਂ ਡੀਜ਼ਲ ਦੀ ਸੇਵਾ ਦਈਏ ਇਹਨਾਂ ਨੂੰ, ਤਾਂ ਕਰਕੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਰੇਤਾ ਰੂਤਾ ਉਹ ਹਟਾ ਸਕਣ।
ਬਾਬਾ ਜੀ, ਹੁਣ ਪਿੰਡ ਦੇ ਅੰਦਰ ਦੇ ਹਾਲਾਤ ਕੀ ਹੈ? ਕਿਉਂਕਿ ਜਿੱਦਾਂ ਇਹ ਲੋਕ ਜਿਹੜੇ ਬੈਠੇ ਦੱਸ ਰਹੇ ਵੀ ਅੰਦਰ ਬਹੁਤ ਮਾੜੇ ਹਾਲਾਤ ਹੈ, ਤੁਸੀਂ ਅੰਦਰ ਦੇਖ ਕੇ ਆਏ ਹੋ, ਹਾਲਾਤ ਕੀ ਹੈ?
ਹਾਂਜੀ, ਹਾਲਾਤ ਤਾਂ ਜੀ ਹੁਣ ਤੁਹਾਡੇ ਸਾਹਮਣੇ ਦੇਖੋ, ਘਰ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਆ, ਹੈ ਨਾ। ਹੁਣ ਜੋ ਹਾਲਾਤ ਦਾ ਬਣ ਗਏ ਉਹ ਤਾਂ ਬਣ ਚੁੱਕਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਆਪਾਂ ਇਹ ਕਰ ਸਕਦੇ ਵੀ ਇਹਦੀ ਸਫਾਈ ਜਿਹੜੀ ਆ ਚੰਗੀ ਜੰਗੀ ਪੱਧਰ 'ਤੇ ਆਪਾਂ ਨੂੰ ਕਰਨਾ ਪਊਗਾ ਪ੍ਰਬੰਧ ਉਹਦੇ ਲਈ, ਅਤੇ ਉਹਦੇ ਲਈ ਜ਼ਰੂਰੀ ਆ ਵੀ ਆਪਣੇ ਕੋਲੇ ਸੇਵਿੰਗ ਵੀ ਹੋਣੀ ਚਾਹੀਦੀ ਆ। ਇਕੱਲਾ ਖਾਣ ਪੀਣ ਦਾ ਸਮਾਨ ਧੜਾ ਧੜ ਲੋਕ ਲੈ ਕੇ ਆਪਦੇ ਘਰਾਂ 'ਚ ਜਮ੍ਹਾਂ ਕਰੀ ਜਾਂਦੇ ਆ, ਉਹ ਅੱਧੇ ਜ਼ਿਆਦਾ ਤਾਂ ਫਜ਼ੂਲ ਹੀ ਜਾ ਰਿਹਾ ਆ। ਹਾਂਜੀ, ਉਹ ਅੱਧੇ ਜ਼ਿਆਦਾ ਸਮਾਨ ਵੈਸੇ ਹੀ ਫਜ਼ੂਲ ਜਾ ਰਿਹਾ, ਕਿਉਂਕਿ ਜਿੰਨਾ ਜ਼ਰੂਰਤ ਆ, ਜ਼ਰੂਰਤ ਤੋਂ ਜ਼ਿਆਦਾ ਚੀਜ਼ਾਂ ਲੈ ਲੈ ਕੇ ਜਮ੍ਹਾਂ ਕਰ ਰਹੇ ਆ, ਕੋਈ ਵੇਚੀ ਜਾ ਰਿਹਾ। ਹੁਣ ਸਾਰਿਆਂ ਤੋਂ ਜ਼ਰੂਰੀ ਚੀਜ਼ ਇੱਥੇ ਕੰਪਲਸਰੀ ਸੀ ਵੀ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਆ ਰਹੀ ਆ, ਉਹ ਹੁਣ ਕੋਈ ਲੋਕ ਬਗੈਰ ਜ਼ਰੂਰਤ ਤੋਂ ਵੀ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਜਮ੍ਹਾਂ ਕਰੀ ਜਾ ਰਹੇ ਜਿੱਦਾਂ ਫਿਰ ਦੁਬਾਰਾ ਮਿਲਣਾ ਹੀ ਨਹੀਂ।
ਉਹ ਇੱਕ ਜਿੱਥੇ ਇੱਕ ਪਰਿਵਾਰ ਨੇ 10 ਗੱਟੇ ਲੈ ਕੇ ਆਪਣੇ ਘਰ ਜਮ੍ਹਾਂ ਕਰ ਲਏ, ਉਹਦੇ ਨਾਲ 10 ਪਰਿਵਾਰਾਂ ਦਾ ਪ੍ਰਬੰਧ ਹੋ ਸਕਦਾ ਹੈ। ਸੋ ਤਾਂ ਕਰਕੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸਹਿਯੋਗ ਜ਼ਰੂਰ ਦੇਣਾ ਚਾਹੀਦਾ। ਜੇ ਸੇਵਾ ਆਈ ਹੈ ਤਾਂ ਸਾਨੂੰ ਢੰਗ ਤਰੀਕੇ ਨਾਲ ਸੇਵਾ ਲੈਣੀ ਚਾਹੀਦੀ।
ਬਾਬਾ ਜੀ, ਜਿਹੜੇ ਤੁਸੀਂ ਹੁਣ ਸੇਵਾ ਕਰ ਰਹੇ ਹੋ, ਤੁਹਾਡੇ ਨਾਲ ਜਿਹੜੇ ਸੇਵਾਦਾਰ ਵੀ ਲੱਗੇ ਹੋਏ ਨੇ, ਕਿੰਨੇ ਕੁ ਪਿੰਡ ਹੈ ਜਿਹੜੀ ਇਸ ਬਾੜ੍ਹ ਦੇ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੇ ਹੜ੍ਹਾਂ ਦੇ ਮਾਰ ਹੇਠ ਚੱਲ ਰਹੇ ਆ, ਮਾਰ ਚੱਲ ਰਹੇ ਆ, ਔਰ ਕਿੰਨੇ ਕੁ ਪਿੰਡ ਹੈ ਜਿਨ੍ਹਾਂ ਤੇ ਤੁਸੀਂ ਹੁਣ ਰਾਸ਼ਨ ਜਿਹੜਾ ਸਪਲਾਈ ਕਰ ਰਹੇ ਹੋ?
ਹਾਂ, ਅਸੀਂ ਜਿੰਨੇ ਤਕਰੀਬਨ ਜ਼ਿਆਦਾਤਰ ਤਾਂ ਹੁਣ ਜਿੱਦਾਂ ਆਪਾਂ ਮੇਨ ਬੰਨ੍ਹ ਦੇ ਉੱਪਰ ਖੜ੍ਹੇ ਹੋਏ ਹਾਂ ਦਰਿਆ ਦੇ, ਮੇਨ ਬੰਨ੍ਹ ਤਾਂ ਦਰਿਆ ਦਾ ਕਿਤੇ ਕਿਤੇ ਜਗ੍ਹਾ ਤੋਂ ਟੁੱਟਿਆ ਹੋਇਆ, ਨਹੀਂ ਤਾਂ ਜ਼ਿਆਦਾਤਰ ਤਾਂ ਮੰਨ ਲੈ ਅੰਦਰਲੇ ਜਿਹੜੇ ਫਸਟ ਵਾਲੇ ਬੰਨ੍ਹ ਉਹੀ ਟੁੱਟੇ ਹੋਏ ਸੀ। ਅਤੇ ਹੜ੍ਹਾਂ ਦੀ ਮਾਰ ਦੇ ਵਿੱਚ ਉਹ ਪਿੰਡ ਜ਼ਿਆਦਾ ਆਏ ਹੋਏ ਜਿਹੜੇ ਦਰਿਆ ਦੀ ਮਾਰ ਦੇ ਵਿੱਚ ਹੀ ਬੈਠੇ ਹੋਏ ਸੀ, ਦਰਿਆ ਦੀ ਜਗ੍ਹਾ ਦੇ ਵਿੱਚ ਹੀ ਬੈਠੇ ਹੋਏ ਸੀ। ਹਾਲਾਂਕਿ ਉਹ ਕਹਿੰਦੇ ਵੀ ਜ਼ਮੀਨਾਂ ਸਾਡੇ ਨਾਮ ਦੇ ਉੱਪਰ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹਨਾਂ ਨੇ ਖਰੀਦੀਆਂ ਵੀ ਹੋ ਸਕਦੀਆਂ, ਪਰ ਇਹ ਜਗ੍ਹਾ ਜਿਹੜੀ ਆ ਉਹ ਦਰਿਆ ਦੀ ਹੋਈ ਆ, ਇੱਥੋਂ ਤੱਕ ਦਰਿਆ ਦਾ ਪਾਣੀ ਆਉਂਦਾ। ਬਾਹਰਲਾ ਮੇਨ ਬੰਨ੍ਹ ਆ, ਉਹਦੇ ਵਿੱਚ ਕੋਈ ਤੋੜ ਫੋੜ ਨਹੀਂ, ਕੋਈ ਬੰਨ੍ਹ ਨਹੀਂ ਹਜੇ ਤੱਕ ਟੁੱਟਿਆ ਸੀਗਾ।
ਬਾਬਾ ਜੀ, ਅਪੀਲ ਕੀ ਕਰੋਗੇ, ਕਿਉਂਕਿ ਜਿੱਦਾਂ ਤੁਸੀਂ ਲਗਾਤਾਰ ਸੇਵਾ ਨੂੰ ਸਮਰਪਿਤ ਹੋ, ਸੇਵਾ ਕਰ ਰਹੇ ਹੋ, ਦੂਸਰੇ ਜਿਹੜੇ ਵੀ ਸੱਜਣ ਹੈ ਸੇਵਾ ਕਰ ਰਹੇ ਆ, ਕਿਉਂਕਿ ਬਹੁਤ ਦਾਨੀ ਸੱਜਣ ਹੈ, ਪੰਜਾਬ ਦੇ ਵਿੱਚ ਦਾਨੀ ਸੱਜਣਾਂ ਦੀ ਕਮੀ ਨਹੀਂ ਹੈ, ਲੋਕ ਸੇਵਾ ਵੱਧ ਚੜ੍ਹ ਕੇ ਕਰ ਰਹੇ ਹੈ, ਅਪੀਲ ਕੀ ਕਰੋਗੇ ਇਹਨਾਂ ਲੋਕਾਂ ਨੂੰ ਤੇ ਦਾਨੀ ਸੱਜਣਾਂ ਨੂੰ?
ਹਾਂ, ਇਹਦੇ ਲਈ ਤਾਂ ਅਪੀਲ ਤਾਂ ਸਾਰਿਆਂ ਤੋਂ ਪਹਿਲਾਂ ਹੱਥ ਜੋੜ ਕੇ ਇਹੀ ਕਰਦੇ, ਦਾਨੀ ਸੱਜਣਾਂ ਦਾ ਤਾਂ ਆਪਾਂ ਧੰਨਵਾਦ ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਉਹਨਾਂ ਨੇ ਰਿਜ਼ਕ ਕੱਢ ਕੱਢ ਕੇ ਲੋਕਾਂ ਨੂੰ ਦਾਨ ਦਿੱਤਾ ਹਨ, ਉਹਨਾਂ ਦਾ ਆਪਾਂ ਧੰਨਵਾਦ ਕਿਸੇ ਜ਼ਬਾਨ ਦੇ ਨਾਲ ਨਹੀਂ ਕਰ ਸਕਦੇ। ਬਾਕੀ ਸੰਗਤ ਨੂੰ ਮੈਂ ਜ਼ਰੂਰ ਬੇਨਤੀ ਕਰਾਂਗਾ ਵੀ ਜਿਨ੍ਹਾਂ ਦੀ ਮਦਦ ਕਰਨ ਦੇ ਲਈ ਇਹ ਸੰਸਥਾਵਾਂ ਪਹੁੰਚਦੀਆਂ ਨੇ, ਸੇਵਾਦਾਰ ਪਹੁੰਚਦੇ ਨੇ, ਉਹਨਾਂ ਦਾ ਸਹਿਯੋਗ ਜ਼ਰੂਰ ਦਿਆ ਕਰਨ। ਜਿੰਨੀ ਜ਼ਰੂਰਤ ਹੈ ਉਹਨਾਂ ਕੁ ਸਮਾਨ ਲਓ। ਜੇ ਕੋਈ ਜ਼ਰੂਰਤਮੰਦ ਤੁਹਾਡੇ ਕੋਲ ਵੀ ਬੈਠਾ, ਉਹਨੂੰ ਆਪਦੀ ਜ਼ਰੂਰਤਮੰਦ ਨੂੰ ਆਪਦੇ ਕੋਲ ਵੀ ਸਮਾਨ ਦਿਓ। ਜੇ ਤੁਹਾਡੇ ਕੋਲੇ ਵਾਧੂ ਪਿਆ ਤਾਂ ਉਹਨੂੰ ਦਿਓ, ਕਿਉਂਕਿ ਆਪਣੇ ਸਾਰਿਆਂ ਦਾ ਸਰਕਲ ਵਧੀਆ ਚੱਲ ਸਕਦਾ ਉਹਦੇ ਨਾਲ।
ਬਿਲਕੁਲ, ਬੜਾ ਵਧੀਆ ਸੁਨੇਹਾ ਦਿੱਤਾ ਬਾਬਾ ਜੀ ਨੇ ਕਿ ਜਿਹੜੇ ਦਾਨੀ ਸੱਜਣ ਨੇ ਉਹਨਾਂ ਦਾ ਤਾਂ ਅਸੀਂ ਧੰਨਵਾਦ ਨਹੀਂ ਕਰ ਸਕਦੇ, ਔਰ ਦੂਸਰੇ ਪਾਸੇ ਅਪੀਲ ਇਹ ਕਰ ਰਹੇ ਨੇ ਕਿ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਇੱਥੋਂ ਸੰਘੇੜਾ ਪਿੰਡ ਦੇ ਵਸਨੀਕ ਨੇ ਜਾਂ ਜਿਹੜੇ ਦਰਿਆ ਦੇ ਕੰਢੇ ਜਿਹੜੇ ਲੋਕ ਵਸ ਰਹੇ ਨੇ, ਉਹਨਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਦਾਨੀ ਸੱਜਣ ਜਿਹੜੇ ਤੁਹਾਡੇ ਕੋਲ ਸਮਾਨ ਲੈ ਕੇ ਆ ਰਹੇ ਨੇ, ਸਮਾਨ ਲੈ ਲਓ, ਜ਼ਰੂਰਤ ਦੇ ਅਨੁਸਾਰ ਲਓ, ਤੇ ਜੇ ਤੁਹਾਡੇ ਕੋਲੇ ਵੱਧ ਹੈ ਤਾਂ ਉਹ ਆਪਣੇ ਨਾਲ ਦੇ ਨੂੰ ਦਿਓ ਤਾਂ ਜੋ ਉਸ ਦਾ ਵੀ ਜਿਹੜਾ ਗੁਜ਼ਾਰਾ ਹੋ ਸਕੇ। Dalip Kumar, DainikSavera TV, Moga.